ਤੇ ਗੁਰੂ ਗੋਬਿੰਦ ਸਿੰਘ ਦੀਆਂ ਖੁਸ਼ੀਆਂ ਦੇ ਕੋਈ ਹੱਦ ਬੰਨੇ ਨਹੀਂ ਹੁੰਦੇ। ਘੋੜਾ ਨੱਚਦਾ ਪਿਆ ਹੁੰਦਾ ਹੈ, ਮਹਾਰਾਜ ਖੁਸ਼ੀਆਂ ਨਾਲ ਗਾਉਂਦੇ ਪਏ ਹੁੰਦੇ ਨੇ ਉਹ ਵੀ। ਕਿਉਂ? ਗੁਰੂ ਗੋਬਿੰਦ ਸਿੰਘ ਪਿਆਰ ਦੇ ਨਾਲ ਹੈ। ਗੋਬਿੰਦ ਭਗਤ ਭਾਉ ਦਾ ਭੁੱਖਾ। ਗੋਬਿੰਦ ਨੂੰ ਕੋਈ ਚੀਜ਼ ਸਾਡੇ ਕੋਲੋਂ ਨਹੀਂ ਚਾਹੀਦੀ। ਅਸੀਂ ਉੱਥੇ ਜਾ ਕੇ ਤੇ 5 ਰੁਪਈਏ ਰੱਖ ਕੇ ਆਉਂਦੇ ਹਾਂ ਜੀ, ਮੇਰਾ ਕਹੋ ਮੈਂ 5 ਰੁਪਈਏ ਦਿੱਤੇ ਨੇ, ਤੁਸਾਂ ਕੀ ਦੇਣਾ ਗੁਰੂ ਨੂੰ? ਉਹ ਤਾਂ ਆਂਹਦਾ, ਤਨ ਮਨ ਧਨ ਸੌਂਪ ਗੁਰੂ ਕੋ ਹੁਕਮ ਮੰਨਿਆ ਪਾਈਏ। ਤੇ ਗੁਰੂ ਰਾਮਦਾਸ ਕਹਿੰਦੇ ਨੇ, ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਸ ਪੈ ਕੀਜਾ ਬੇਨਤੀ, ਕੀ ਉਹਨੂੰ ਉੱਥੇ ਹਾਲਾ ਲਾ ਛੱਡੀਏ। ਤੇ ਇਸ ਕਰਕੇ ਸਾਡਾ ਗੁਰੂ ਘਟ ਘਟ ਕੇ ਪਟ ਪਟ ਕੀ ਜਾਣੇ, ਭਲੇ ਬੁਰੇ ਕੀ ਪੀਰ ਪਛਾਣੇ, ਚੀਂਟੀ ਤੇ ਕੂੰਚਰ ਅਸਥੂਲਾ, ਹਰ ਜਗ੍ਹਾ 'ਚ ਰਮਿਆ ਹੋਇਆ, ਕਿਹਨੂੰ ਦੱਸਣਾ ਜਾ ਕੇ? ਤੇ ਇਸ ਕਰਕੇ ਬੇਟਾ ਸਮਝੋ, ਗੁਰੂ ਗੋਬਿੰਦ ਸਿੰਘ ਜਦੋਂ ਜੋੜਾ ਪਾਉਂਦੇ ਸੀ ਤਬ ਪ੍ਰਸ਼ਾਦ, ਜਲ ਆਉਂਦਾ ਸੀ ਤਬ ਪ੍ਰਸ਼ਾਦ, ਬਸਤਰ ਆਉਂਦੇ ਸੀ ਤਬ ਪ੍ਰਸ਼ਾਦ, ਖਾਣਾ ਆਉਂਦਾ ਸੀ ਤਬ ਪ੍ਰਸ਼ਾਦ। ਗੁਰੂ ਗੋਬਿੰਦ ਸਿੰਘ 24 ਘੰਟੇ ਤਵ ਪ੍ਰਸ਼ਾਦ। ਖਾਣਾ ਆਇਆ ਤੇਰੀ ਕਿਰਪਾ, ਘੋੜਾ ਆਇਆ ਤੇਰੀ ਕਿਰਪਾ, ਜੋੜਾ ਆਇਆ ਤੇਰੀ ਕਿਰਪਾ। ਫੇਰ 15 ਦਿਨਾਂ ਬਾਅਦ ਇੱਕ ਦਿਨ ਕਮਰ ਕੱਸਾ ਖੋਲ੍ਹਿਆ, ਤੇ ਜਿਸਲੇ ਕਮਰ ਕੱਛਾ ਖੋਲ੍ਹਿਆ ਤੇ ਖੁੱਭਿਆ ਹੋਇਆ ਸੀ ਵਿੱਚ, ਤੇ ਉੱਠ ਕੇ ਅਰਦਾਸ ਕਰਦੇ ਨੇ, ਸਾਹਮਣੇ ਖੜ੍ਹੀ ਹੋ ਕੇ ਆਂਹਦਾ, ਹੇ ਵਾਹਿਗੁਰੂ, ਮੇਰਾ ਮਨ ਇੱਕ ਅਡੋਲ ਰਿਹਾ ਹੈ, ਮੇਰੇ ਮਨ ਦੇ ਅੰਦਰ ਤੇਰਾ ਭਰੋਸਾ ਰਿਹਾ ਹੈ, ਤੇਰੀ ਮਿਹਰ ਰਹੀ ਹੈ। ਤੇ ਆਂਹਦਾ, ਬੜਾ ਤੂੰ ਮਿਹਰਬਾਨ ਹੈ, 15 ਦਿਨਾਂ ਬਾਅਦ ਕੋਈ ਸ਼ਿਕਵਾ ਨਹੀਂ ਕੀਤਾ, ਸਗੋਂ ਕਮਰ ਕੱਸਾ ਖੋਲ੍ਹਿਆ ਤੇ ਹੱਸੇ। ਤੇ ਇਸ ਕਰਕੇ ਗੁਰੂ ਨਾਨਕ ਸਾਹਿਬ ਬਾਣੀ 'ਚ ਆਉਂਦਾ ਹੈ, ਬੰਦੀ ਅੰਦਰ ਸਿਫਤ ਕਰਾਏ, ਬੰਦਾ ਕਹੀਏ ਸੋਈ। ਆਂਹਦਾ ਜਿਹੜਾ ਮੁਸ਼ਕਲਾਂ ਦੇ ਅੰਦਰ ਵੀ ਗੁਰੂ ਦਾ ਨਾਮ ਲੈਂਦਾ ਹੈ, ਅਸਲ ਇਨਸਾਨ ਉਹ ਹੈ। ਤੇ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ, ਬਚਨ ਕਰੇ ਖਿਸਕ ਜਾਏ ਸੋ ਨਰ ਕੱਚਾ। ਤੇ ਉੱਥੇ ਲੋਢੇ ਵੇਲੇ ਬਦਲੇ ਹੁੰਦੇ ਜੀ। ਉਹ ਸਵੇਰੇ ਆਂਹਦੇ ਨੇ ਜੀ ਅੱਜ 104 ਵੋਟਾਂ ਨੇ ਉਹ ਮੈਂਬਰਾਂ ਦੀਆਂ, ਤੇ ਰਾਤ ਦਾ ਚਾਰ ਮਰ ਤਾਂ ਨਹੀਂ ਗਿਆ, ਉਹ ਬਈ ਵਿਕ ਹੀ ਗਏ ਦੂਜੇ ਬੰਨੇ। ਸਮਝੋ, ਇਹਨਾਂ ਗੱਲਾਂ ਦਾ ਤੁਹਾਡਾ ਅਸਰ ਠੀਕ ਨਹੀਂ ਪੈ ਰਿਹਾ। ਜਾਂ ਤਾਂ ਗੁਰੂ ਗੋਬਿੰਦ ਸਿੰਘ ਦਾ ਨਾਂ ਲੈਣਾ ਛੱਡੋ, ਜਾਂ ਕਹੋ ਅਸੀਂ ਤਾਂ ਸਿੱਖ ਹੈ ਹੀ ਨਹੀਂ, ਪਰ ਉਹਦੇ ਸਿੱਖ ਬਣਨਾ ਤੇ ਅਮਲ ਕਰੋ ਬੇਟਾ, ਅਮਲ ਤੇ ਚੱਲੋ ਸਾਰੇ। ਇਸ ਲਈ ਅਮਲ ਦੀ ਲੋੜ ਹੈ, ਲਸ਼ਕਰ ਦੀ ਲੋੜ ਨਹੀਂ ਹੈ। ਹੁਣ ਮਹਾਰਾਜ ਕਹਿੰਦੇ, ਨਾ ਹਰ ਜਸ ਸੁਣੇ, ਨਾ ਹਰ ਜਸ ਗਾਏ, ਬਾਤਨ ਹੀ ਅਸਮਾਨ ਗਿਰਾਏ, ਐਸੇ ਲੋਗਨ ਕੋ ਕਿਆ ਕਹੀਏ ਭਾਈ। ਇਸ ਲਈ ਹਰ ਬੰਦਾ ਸਪੀਕਰ ਅੱਗੇ ਖਲੋ ਕੇ ਤੇ ਜ਼ਮੀਨ ਅਸਮਾਨ ਮਿਲਾ ਦਿੰਦਾ ਹੈ। ਤੇ ਜਾ ਕੇ ਸ਼ਾਮ ਨੂੰ ਕਰੈਕਟਰ ਵੇਖੋ, ਸਭ ਕੁਛ ਹੀ ਐਬ ਸ਼ਰੀਫ। ਕਰੈਕਟਰ ਕਾਇਮ ਰੱਖੋ। ਸੱਚੋ ਰੇ ਸਭ ਕੋਈ, ਸੱਚ ਉੱਪਰ ਸੱਚ ਆਚਾਰ। ਮਹਾਰਾਜ ਕਹਿੰਦੇ ਨੇ ਸੱਚ ਬੜਾ ਵੱਡਾ ਹੈ, ਪਰ ਸੱਚ ਤੇ ਚੱਲਣਾ ਉਦੋਂ ਵੀ ਵੱਡਾ। ਤੁਸੀਂ ਦਰਜੇ ਛੱਡੋ, ਸੇਵਾਦਾਰ ਹੀ ਬਣ ਜਾਓ।
ਇਸ ਕਰਕੇ ਗੁਰੂ ਗ੍ਰੰਥ ਸਾਹਿਬ ਇੱਕ ਇੱਕ ਲਫ਼ਜ਼ ਤਾਕਤ ਹੈ। ਹੁਣ ਉਹ ਰਾਮ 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 ਕਰਦਾ ਰਿਹਾ, ਵੇਖ ਲਓ ਕਿੱਥੇ ਚੜ੍ਹ ਗਿਆ। ਹੁਣ ਨਾਮਦੇਵ ਗੋਬਿੰਦ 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 ਕਰਦਾ ਕਰਦਾ ਦਰਖਤ ਤੱਕ ਵੇਖ ਕੇ ਕਹਿੰਦਾ, ਆਂਹਦਾ ਸਭ ਗੋਬਿੰਦ ਹੈ। ਆਂਹਦਾ ਦਰਖਤ ਵਿੱਚ ਵੀ ਗੋਬਿੰਦ ਹੈ, ਆਂਹਦਾ ਧਰਤੀ ਵਿੱਚ ਵੀ ਗੋਬਿੰਦ ਹੈ, ਆਂਹਦਾ ਉਹ ਜਾਨਵਰਾਂ ਵਿੱਚ ਵੀ ਗੋਬਿੰਦ ਹੈ। ਉਹਨੂੰ ਗੋਬਿੰਦ ਗੋਬਿੰਦ ਹੀ ਸਭ ਜਗ੍ਹਾ ਤੇ ਦਿਸਣ ਲੱਗ ਪਿਆ। ਜਿਹੜਾ ਬੰਦਾ ਨਾਮ ਨਹੀਂ ਜਪਦਾ, ਅੱਜ ਤੋਂ ਲੈ ਕੇ ਨਾਮ ਸ਼ੁਰੂ ਕਰ ਦਿਓ। ਜਿਹੜਾ ਬੰਦਾ ਪਾਠ ਨਹੀਂ ਕਰਦਾ, ਅੱਜ ਤੋਂ ਲੈ ਕੇ ਪਾਠ ਸ਼ੁਰੂ ਕਰ ਦਿਓ। ਜਿਹੜਾ ਬੰਦਾ ਗੁਰਦੁਆਰੇ ਜਾਂਦਾ, ਜੋ ਵਾਕ ਆਉਂਦਾ, ਉਹਦੇ ਤੇ ਅਮਲ ਕਰਨਾ ਸ਼ੁਰੂ ਕਰ ਦਿਓ।